ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ Majithia ਨੇ ਮੰਗਲਵਾਰ ਰਾਤ ਨੂੰ ਸੋਸ਼ਲ ਮੀਡੀਆ ਤੇ ਚਾਰ ਅਜਿਹੀਆਂ ਤਸਵੀਰਾਂ ਸ਼ੇਅਰ ਕੀਤੀਆਂ, ਜਿਸ ਤੋਂ ਬਾਅਦ ਸਿਆਸਤ ਦੇ ਵਿੱਚ ਹਲਚਲ ਮਚ ਗਈ ਹੈ। ਦਰਅਸਲ ਇਹਨਾਂ ਵਿੱਚੋਂ ਤਿੰਨ ਤਸਵੀਰਾਂ ਵਿੱਚ ਇੱਕ ਆਦਮੀ ਇੱਕ ਔਰਤ ਨਾਲ ਇਤਰਾਜ਼ਯੋਗ ਹਾਲਾਤ 'ਚ ਦਿਖਾਈ ਦੇ ਰਿਹਾ ਹੈ। Majithia ਨੇ ਦਾਅਵਾ ਕੀਤਾ ਹੈ ਕਿ ਤਸਵੀਰਾਂ ਪੰਜਾਬ ਦੇ ਲੋਕਲ ਬਾਡੀ ਮੰਤਰੀ dr ravjot singh ਦੀਆਂ ਨੇ। ਇੰਨਾ ਹੀ ਨਹੀਂ, ਉਹਨਾਂ ਨੇ ਜਲਦੀ ਹੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਦੀ ਵੀਡੀਓ ਜਾਰੀ ਕਰਨ ਦੀ ਵੀ ਗੱਲ ਆਖੀ ਹੈ। Majithia ਨੇ ਇਸ ਮਾਮਲੇ ਨੂੰ ਸੈਲਫੀ ਕਾਂਡ ਦਾ ਨਾਮ ਦਿੱਤਾ ਹੈ। ਹਾਲਾਂਕਿ Gabruu ਡੌਟ ਕਾਮ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਤਸਵੀਰਾਂ ਕਿਸ ਦੀਆਂ ਨੇ। Majithia ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਰਾਤ ਅੱਠ ਅੜਤਾਲੀ ਵਜੇ ਚਾਰ ਤਸਵੀਰਾਂ ਸਾਂਝੀਆਂ ਕੀਤੀਆਂ। ਇਹਨਾਂ 'ਚੋਂ ਤਿੰਨ ਇਤਰਾਜ਼ਯੋਗ ਨੇ ਅਤੇ ਇੱਕ ਮੰਤਰੀ ravjot singh ਦੀਆਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਨੇ। ਇਸ ਦੇ ਨਾਲ ਹੀ Majithia ਨੇ ਪੰਜਾਬੀ ਭਾਸ਼ਾ 'ਚ ਲਿਖਿਆ, ਆਪ ਸਰਕਾਰ ਦੇ ਇੱਕ ਹੋਰ ਮੰਤਰੀ ਦਾ ਕਾਰਨਾਮਾ, ਧੀਆਂ ਭੈਣਾਂ ਦੀ ਇੱਜ਼ਤ ਨਾਲ ਖੇਡਣ ਵਾਲੇ ਇੱਕ ਹਵਸ ਦੇ ਪੁਜਾਰੀ ਦਾ ਕਾਰਨਾਮਾ। ਜੇਕਰ ਆਪ ਪੰਜਾਬ ਸਰਕਾਰ, ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਮਾਨ ਵਿੱਚ ਕੋਈ ਸ਼ਰਮ ਹੈ ਤਾਂ ਤੁਰੰਤ ਉਕਤ ਮੰਤਰੀ ਨੂੰ ਬਰਖਾਸਤ ਕਰੋ ਅਤੇ ਉਸ ਨੂੰ ਪਾਰਟੀ ਵਿੱਚੋਂ ਕੱਢ ਦਿਓ। ਮਨੁੱਖਤਾ ਦੇ ਨਾਮ ਤੇ ਇੱਕ ਧੱਬਾ, ਸ਼ਰਮ ਕਰੋ, ਸ਼ਰਮ ਕਰੋ। ਇੱਥੇ Majithia ਦੀ ਪੋਸਟ ਤੋਂ ਬਾਅਦ ਮੰਤਰੀ ravjot singh ਨੇ ਵੀ ਸੋਸ਼ਲ ਮੀਡੀਆ ਤੇ ਆਪਣਾ ਬਿਆਨ ਜਾਰੀ ਕੀਤਾ। ਉਹਨਾਂ ਨੇ ਲਿਖਿਆ ਕਿ ਲੁਧਿਆਣਾ ਉਪ ਚੋਣ ਵਿੱਚ ਆਪ ਦੀ ਸ਼ਾਨਦਾਰ ਜਿੱਤ ਵੇਖ ਕੇ ਵਿਰੋਧੀ ਧਿਰ ਇੰਨੀ ਬੌਖਲਾ ਰਹੀ ਹੈ ਕਿ ਉਸਦੇ ਆਗੂਆਂ ਨੇ ਨੀਚਤਾ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ। ਇਹਨਾਂ ਦੇ ਕੁਝ ਆਗੂ ਮੇਰੀ ਸਾਬਕਾ ਪਤਨੀ ਨਾਲ ਮੇਰੀਆਂ ਨਿੱਜੀ ਤਸਵੀਰਾਂ ਨੂੰ ਏ ਆਈ ਦੀ ਮਦਦ ਦੇ ਨਾਲ ਐਡਿਟ ਕਰਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ ਨੇ। ਇਹਨਾਂ ਨੇ ਮੈਨੂੰ ਨਿਸ਼ਾਨਾ ਇਸ ਲਈ ਬਣਾਇਆ ਕਿਉਂਕਿ ਮੈਂ ਇੱਕ ਦਲਿਤ ਪਰਿਵਾਰ ਨਾਲ ਸੰਬੰਧ ਰੱਖਦਾ ਹਾਂ ਅਤੇ ਪੰਜਾਬ ਦੀ ਜਨਤਾ ਨੇ ਇਹਨਾਂ ਦੀ ਗੁੰਡਾਗਰਦੀ ਅਤੇ ਭ੍ਰਿਸ਼ਟ ਸਿਆਸਤ ਨੂੰ ਹਰਾ ਕੇ ਮੈਨੂੰ ਚੁਣਿਆ। ਇਹ ਹਰਕਤ ਸਿਰਫ ਮੇਰੀ ਨਹੀਂ, ਸਗੋਂ ਇੱਕ ਔਰਤ ਦੀ ਇੱਜ਼ਤ ਨੂੰ ਵੀ ਠੇਸ ਪਹੁੰਚਾਉਣ ਵਾਲੀ ਹੈ ਅਤੇ ਸਮਾਜ ਵਿੱਚ ਔਰਤਾਂ ਪ੍ਰਤੀ ਇਹਨਾਂ ਦੀ ਅਸਲ ਸੋਚ ਨੂੰ ਬੇਨਕਾਬ ਕਰਦੀ ਹੈ। ਇਹ ਸਿਰਫ ਨਿੱਜੀ ਹਮਲਾ ਨਹੀਂ, ਸਗੋਂ ਜਾਤੀ ਅਤੇ ਸਿਆਸੀ ਸਾਜ਼ਿਸ਼ ਹੈ। ਲੁਧਿਆਣਾ ਉਪਚੋਣ ਤੋਂ ਠੀਕ ਦੋ ਦਿਨ ਪਹਿਲਾਂ ਇਹ ਗਿਰੀ ਹੋਈ ਹਰਕਤ ਸਾਬਤ ਕਰਦੀ ਹੈ ਕਿ ਆਪ ਤੋਂ ਬੁਰੀ ਤਰ੍ਹਾਂ ਹਾਰ ਦਾ ਡਰ ਵਿਰੋਧੀ ਧਿਰ ਨੂੰ ਗਲਤ ਹਰਕਤਾਂ ਕਰਨ ਲਈ ਮਜਬੂਰ ਕਰ ਰਿਹਾ ਹੈ। ਮੈਂ ਇਸ ਘਟੀਆ ਸਾਜ਼ਿਸ਼ ਅਤੇ ਝੂਠ ਫੈਲਾਉਣ ਵਾਲੇ ਹਰ ਵਿਅਕਤੀ ਵਿਰੁੱਧ ਸਖਤ ਕਾਰਵਾਈ ਕਰਨ ਜਾ ਰਿਹਾ। ਮੈਂ ਐਫ ਆਈ ਆਰ ਵੀ ਕਰਾਵਾਂਗਾ ਤੇ ਮਾਨਹਾਨੀ ਦਾ ਮੁਕੱਦਮਾ ਵੀ ਕਰਾਂਗਾ। ਮੇਰੇ ਅਤੇ ਮੇਰੇ ਪਰਿਵਾਰ ਵਿਰੁੱਧ ਇੰਨੀ ਘਟੀਆ ਹਰਕਤ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਮੈਂ ਮਾਫ਼ ਨਹੀਂ ਕਰਾਂਗਾ। ਜਨਤਾ ਨੂੰ ਮੇਰੀ ਅਪੀਲ ਹੈ ਕਿ ਆਮ ਆਦਮੀ ਪਾਰਟੀ ਤੇ ਭਰੋਸਾ ਰੱਖੋ ਅਤੇ ਅਜਿਹੇ ਗਿਰੇ ਹੋਏ ਆਗੂਆਂ ਦੇ ਫੈਲਾਏ ਝੂਠਾਂ ਅਤੇ ਗੰਦਗੀ ਤੋਂ ਸੁਚੇਤ ਰਹੋ। ਅਸੀਂ ਸੱਚਾਈ ਅਤੇ ਜਨ ਸੇਵਾ ਦੀ ਸਿਆਸਤ ਕਰਦੇ ਹਾਂ ਅਤੇ ਕਰਦੇ ਰਹਾਂਗੇ। ਇਸ ਮਗਰੋਂ Majithia ਨੇ ਮੁੜ ਤੋਂ ਜਵਾਬ ਦਿੱਤਾ ਤੇ ਇੱਕ ਹੋਰ ਪੋਸਟ ਸਾਂਝੀ ਕਰਕੇ ਲਿਖਿਆ, ਕਿਸੇ ਨੇ ਵੀ ਜਾਤ ਪਾਤ ਦਾ ਕੋਈ ਜ਼ਿਕਰ ਨਹੀਂ ਕੀਤਾ। ਜਾਤੀਵਾਦ ਦੇ ਆੜ ਵਿੱਚ ਸਿਆਸੀ ਰੰਗਤ ਨਾ ਦਿਖਾਓ। ਮੰਤਰੀ ਨੂੰ ਆਨਰੇਬਲ ਸ਼ਬਦ ਵਰਤ ਕੇ ਸੰਬੋਧਿਤ ਕੀਤਾ ਜਾਂਦਾ ਹੈ ਅਤੇ ਆਪਣੇ ਬਿਹੇਵੀਅਰ ਨੂੰ ਵੀ ਆਨਰੇਬਲ ਰੱਖੋ। ਆਨਰੇਬਲ ਮੰਤਰੀ ਦਾ ਇਹ ਆਨਰੇਬਲ ਕੰਮ ਨਹੀਂ ਹੈ। ਤੁਸੀਂ ਇੱਕ ਪਬਲਿਕ ਫਿਗਰ ਹੋ, ਐਮ ਐਲ ਏ ਹੋ, ਤੁਹਾਡਾ ਪਬਲਿਕ ਕੰਡਕਟ ਸਹੀ ਹੋਣਾ ਚਾਹੀਦਾ ਹੈ। Ravjot ਜੀ, ਤੁਹਾਡੀ ਪੋਸਟ ਪੜ੍ਹੀ ਜਿਸ 'ਚ ਕਦੇ ਏ ਆਈ ਕਹਿੰਦੇ ਹੋ ਤੇ ਕਦੇ ਐਕਸ ਵਾਈਫ ਕਹਿ ਰਹੇ ਹੋ। ਕਿਸੇ ਦੀ ਪੋਸਟ 'ਚ ਜਾਂ ਤਾਂ ਬੀਬਾ ਜੀ ਬਾਰੇ ਦੱਸਿਆ ਹੀ ਨਹੀਂ, ਡਿਸਕਲੋਜ਼ਰ ਹੀ ਨਹੀਂ ਕੀਤਾ। ਤੁਸੀਂ ਖੁਦ ਹੀ ਆਇਡੈਂਟੀਟੀ ਡਿਸਕਲੋਜ਼ ਕੀਤੀ ਹੈ, ਜੋ ਕਾਨੂੰਨੀ ਅਪਰਾਧ ਹੈ। ਗੱਲ ਸਿਰਫ ਤੁਹਾਡੀ ਅਤੇ ਤੁਹਾਡੀ ਖੁਦ ਦੀ ਲਈ ਸੈਲਫੀ ਦੀ ਹੈ, ਜੋ ਤੁਸੀਂ ਹੀ ਸ਼ੇਅਰ ਕੀਤੀ ਹੈ। ਜੇਕਰ ਵਿਕਟਿਮ ਤੁਹਾਡੀ ਐਕਸ ਵਾਈਫ ਹਨ ਤਾਂ ਐਕਸ ਹੁੰਦੇ ਹੋਏ ਤੁਹਾਡੀ ਜ਼ਿੰਮੇਵਾਰੀ ਨਹੀਂ ਮੁੱਕ ਜਾਂਦੀ। ਪਰਦਾ ਕੱਜਣਾ ਹਰ ਪੰਜਾਬੀ ਦਾ ਧਰਮ ਹੈ, ਨਾ ਜਾਤ ਪਾਤ ਦਾ, ਨਾ ਔਰਤ ਦੀ ਤੇ ਨਾ ਏ ਆਈ ਦੀ ਆੜ ਲਿਓ। ਆਪਣੀ ਕੀਤੀ ਇਸ ਹਰਕਤ ਦੀ ਮਾਫੀ ਮੰਗੋ। ਵਿਰੋਧੀ ਧਿਰਾਂ ਅਤੇ ਦੂਜੇ ਸਾਰਿਆਂ ਨੇ ਇਹ ਪੋਸਟ ਦੇਖੀ ਹੈ, ਇਹ ਵਾਇਰਲ ਹੋਇਆ ਹੈ। ਤੁਸੀਂ ਸਰਕਾਰ ਹੋ, ਪਹਿਲਾਂ ਵੀ ਕਈਆਂ ਤੇ ਝੂਠੇ ਪਰਚੇ ਕੀਤੇ ਹਨ, ਹੁਣ ਵੀ ਝੂਠੇ ਪਰਚੇ ਕਰ ਸਕਦੇ ਹੋ, ਜੋ ਕਰਨਾ ਹੈ ਕਰੋ, ਹੁਣ ਗੱਲ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਹੈ। ਜੇ ਹਿੰਮਤ ਹੈ, ਇਨਸਾਫ ਪਸੰਦ ਹੋ ਤਾਂ ਇਨਵੈਸਟੀਗੇਸ਼ਨ ਦਿਓ ਸੀਬੀਆਈ ਨੂੰ, ਹੋ ਜਾਏ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਨਾ ਵਿਰੋਧੀਆਂ ਦੀ ਨਾ ਮੰਤਰੀ ਸਾਹਿਬ ਤੁਹਾਡੀ। ਹੈ ਚੈਲੰਜ ਕਬੂਲ?